Fazilka ਦੇ ਜਲਾਲਾਬਾਦ ਫਿਰੋਜ਼ਪੁਰ ਰੋਡ ਤੇ ਵਾਪਰੇ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ। ਬੀਤੀ ਸ਼ਾਮ ਉਹ ਆਪਣੇ ਘਰ ਤੋਂ ਕਿਸੇ ਦੋਸਤ ਨਾਲ ਗਿਆ ਸੀ ਅਤੇ ਵਾਪਸ ਨਹੀਂ ਪਰਤਿਆ। ਸ਼ਨੀਵਾਰ ਸਵੇਰ ਨੂੰ ਕਿਸੇ ਅਣਪਛਾਤੇ ਵਾਹਨ ਦੀ ਲਪੇਟ 'ਚ ਆਉਣ ਕਾਰਨ ਉਸ ਦੀ ਮੌਤ ਹੋ ਗਈ। ਉਧਰ ਪੁਲਿਸ ਵੱਲੋਂ ਨਾਮਾਲੂਮ ਵਾਹਨ ਚਾਲਕ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਹੈਗਾ ਜੀ ਬੂਟਾ ਸਿੰਘ, ਪਿੰਡ ਨੂਰੇਕਿਆ ਦਾ ਜੀ, ਤੇ ਸਾਡਾ ਸਾਲਾ ਜੀ ਹੈ। ਉਹ ਇਸ ਤਰ੍ਹਾਂ ਹੈ ਵੀ ਕੱਲ੍ਹ ਆਏ ਸੀ, ਉਹਨਾਂ ਦਾ ਪਰਿਵਾਰ ਵੀ ਮਿਲਣ ਆਏ ਸੀ ਕੱਲ੍ਹ। ਗੁੱਡੀ ਨੂੰ ਮਿਲਾ ਲੱਗਿਆ ਟੂਲ ਟੈਕਸ ਕੋਲ, ਉਹਦੇ ਘਰ ਦੇ ਵੀ ਆਏ ਸੀ ਤੇ ਮਿਲਾ ਕੇ ਲੈ ਗਿਆ। ਤੇ ਹੁਣ ਕੱਲ੍ਹ ਦਾ ਨਿਕਲਿਆ ਸੀ, ਯਾਨੀ ਕਿ ਘਰ ਵੀ ਰਾਤ ਕੱਲ੍ਹ ਗਿਆ ਸੀ ਵਾਪਸੀ ਦਿਨੇ ਸਵੇਰੇ। ਉਸ ਤੋਂ ਬਾਅਦ ਕੱਲ੍ਹ ਦੇ ਦਿਨ ਸਵੇਰ ਯਾਨੀ ਕਿ ਉਹਦੇ ਨਾਲ ਇੱਕ ਮੁੰਡਾ ਹੈਗਾ ਸੀ ਨਾਲ, ਉਹ ਘਰੋਂ ਲੈ ਕੇ ਆਇਆ ਬਾਹਰ ਜੀ, ਘਰੋਂ ਲੈ ਕੇ ਆਇਆ ਜਲਾਲਾਬਾਦ, ਪਤਾ ਨਹੀਂ ਕਿੱਥੇ ਰਹੇ ਨੇ ਕਿੱਥੇ ਨਹੀਂ ਹੋਏ ਸਾਰੀ ਪੂਰੀ ਰਾਤ ਭਰ। ਸਵੇਰ ਫਿਰ ਸਾਨੂੰ ਪਤਾ ਲੱਗਿਆ ਯਾਨੀ ਕਿ ਪੰਜ ਛੱਤੀ ਤੇ ਯਾਨੀ ਕਿ ਉਹਦਾ ਐਕਸੀਡੈਂਟ ਹੋਇਆ ਹੈ। ਹੁਣ ਇਹ ਹੈ ਵੀ ਨਾਲ ਜਿਹੜਾ ਉਹਦੇ ਨਾਲ ਲੜਕਾ ਸੀ, ਇਹ ਤਾਂ ਪੂਰਾ ਇੱਕ ਵਾਰੀ ਉਹਦੇ ਤੋਂ ਪੁੱਛਿਆ ਜਾਵੇ, ਪੁੱਛਤਾਛ ਕੀਤੀ ਜਾਵੇ ਵੀ ਕਿੱਥੇ ਛੱਡਿਆ ਜੀ, ਕੀ ਹੋਇਆ, ਕੌਣ ਸੀ, ਕਿੱਥੋਂ ਸੀ, ਕਿੱਥੇ ਛੱਡ ਕੇ ਆਇਆ ਜੀ। ਤੇ ਬਾਕੀ ਹੈ ਵੀ ਯਾਨੀ ਕਿ ਦੋ ਚਾਰ ਹੁੰਦੇ ਭੈਣਾਂ ਨੇ ਤੇ ਇੱਕ ਛੋਟਾ ਬੱਚਾ ਹੈ, ਯਾਨੀ ਕਿ ਉਹ ਗੁੜੀਆ ਇਹਨਾਂ ਦੇ ਦੋ ਸਾਲ ਦੀ। ਤੇ ਇਹ ਪੂਰਾ ਪ੍ਰਸ਼ਾਸਨ ਨੂੰ ਇਹ ਹੈ ਵੀ ਇਹਦੀ ਪੂਰੀ ਪਹੁੰਚਣ ਕੀਤੀ ਜਾਵੇ ਤੇ ਜਿਹੜਾ ਗੱਡੀ ਵਾਲਾ ਮਾਰਨ ਵਾਲਾ ਤੇ ਅਗਰ ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ। ਸਾਨੂੰ ਇਹ ਇਨਸਾਫ ਚਾਹੀਦਾ ਜੀ। ਉਹ ਅੱਜ ਤਿੰਨ ਚਾਰ ਦਿਨ ਹੋ ਗਏ ਜੀ ਉਹਦੇ ਨਾਲ ਹੀ ਰਹਿੰਦਾ ਹੈ, ਪੂਰਾ ਲਗਾਤਾਰ ਰਹਿੰਦਾ ਉਹਦੇ ਨਾਲ, ਦਿਨ ਪਰ ਰਾਤ ਉਹਦੇ ਨਾਲ ਹੀ ਰਹਿੰਦੇ ਨੇ। ਤੇ ਅਗਰ ਉਸ ਲੜਕੇ ਨੂੰ ਵੀ ਪੁੱਛਿਆ ਜਾਵੇ ਵੀ ਯਾਨੀ ਕਿ ਕਿੱਥੇ ਲੈ ਗਿਆ, ਕਿੱਥੇ ਕੀ ਹੋਇਆ, ਵਾਕਿਆ ਕੀ ਹੋਇਆ, ਕਿਵੇਂ, ਉਹਨੂੰ ਸਾਰਾ ਪੂਰਾ ਪਤਾ ਹੋਵੇਗਾ ਜੀ।
ਮੁੰਡੇ ਨਾਲ ਤੁਹਾਡੀ ਗੱਲਬਾਤ ਜਾਂ ਕਿਸੇ ਰਿਸ਼ਤੇਦਾਰ ਦੀ ਗੱਲਬਾਤ ਹੋਈ ਹੋਵੇ?
ਨਹੀਂ, ਕਿਸੇ ਨਾਲ ਨਹੀਂ ਹੋਈ ਜੀ ਗੱਲ ਉਹਦੇ। ਉਹ ਮੁੰਡਾ ਲਾਪਤਾ ਹੀ ਅਜੇ ਤਾਂ, ਅਜੇ ਸਾਹਮਣੇ ਨਹੀਂ ਆਇਆ ਜੀ। ਹਾਂ, ਉਹ ਮੁੰਡੇ ਤੇ ਪੂਰੀ ਪੁੱਛਤਾਛ ਕੀਤੀ ਜਾਵੇ ਉਹਦੇ ਤੋਂ ਵੀ। ਪੁਲਿਸ ਵੱਲੋਂ ਅਜੇ ਬਿਆਨ ਹੋਈ ਜਾਂਦੇ ਨੇ ਜੀ, ਤੇ ਅਗਰ ਪ੍ਰਸ਼ਾਸਨ ਨੂੰ ਇਹ ਹੈ ਵੀ ਇਹਨਾਂ ਦਾ ਇਨਸਾਫ ਪੂਰੀ ਪਹੁੰਚਣ ਕੀਤੀ ਜਾਵੇ ਜੀ, ਇਹਨਾਂ ਦੇ ਇਨਸਾਫ ਮਿਲੇ, ਜੋ ਗੱਲ ਹੈ ਹਕੀਕਤ, ਬਾਕੀ ਅੰਦੋਸ ਨਹੀਂ ਕੋਈ। ਪਰਿਵਾਰ ਦੇ ਤਾਂ ਬਹੁਤ ਬੁਰੇ ਹਾਲ ਨੇ ਜੀ। ਇੱਕੋ ਹੀ ਸੀ ਪਰਿਵਾਰ ਦੇ ਵਿੱਚ, ਚਾਰ ਭੈਣਾਂ ਦਾ ਮੰਨ ਲਓ ਭਰਾ ਇੱਕ ਹੀ ਸੀ। ਛੱਬੀ ਸਾਲ ਉਹਨਾਂ ਦੀ ਉਮਰ ਹੈ ਜੀ, ਤੇ ਬਸ ਉਹਨੇ ਲਵ ਮੈਰਿਜ ਕਰਾਈ ਹੋਈ ਸੀ ਉਦੋਂ। ਤੇ ਉਹ ਹੈ ਜਿਹੜੀ ਉਹਦੇ ਘਰ ਵਾਲੀ ਮੰਨ ਲਓ ਛੇ ਸੱਤ ਮਹੀਨੇ ਹੋ ਗਏ ਜੀ ਘਰੋਂ ਚੱਲ ਗਈ ਹੋਈ ਨੂੰ ਜੀ। ਹਾਂ, ਸਾਨੂੰ ਉਹਨਾਂ ਤੋਂ ਵੀ ਯਾਨੀ ਕਿ ਪੂਰਾ ਹੈ ਵੀ ਯਾਨੀ ਕਿ ਉਹਨਾਂ ਤੋਂ ਵੀ ਸਾਨੂੰ ਪੂਰਾ ਦਿੱਤਾ ਜਾਵੇ ਇਨਸਾਫ। ਪਰੇਸ਼ਾਨ ਬਹੁਤ ਰਹਿੰਦਾ ਜੀ, ਪਰੇਸ਼ਾਨ ਤਾਂ ਬਹੁਤ ਜ਼ਿਆਦਾ। ਬੜਾ ਪੁੱਛਦੇ ਰਹੇ, ਉਹਦੇ ਘਰ ਦੇ ਵੀ ਗਏ ਸੀ ਉਦੋਂ, ਉਹਨਾਂ ਵੀ ਉੱਥੇ ਜਾ ਕੇ ਤੇ ਮੰਨ ਲਓ ਆਖਿਆ ਸੀ। ਬਾਕੀ ਹੁਣ ਵੇਖੋ ਜੀ, ਹੁਣ ਉਹ ਤਾਂ ਉਹਨਾਂ ਦੇ ਮਿਲਣ ਤੋਂ ਬਾਅਦ ਮੁੰਡੇ ਤੇ ਪੁੱਛਤਾਛ ਤੋਂ ਪਤਾ ਲੱਗੇਗਾ ਜੀ। ਪ੍ਰਸ਼ਾਸਨ ਨੂੰ ਇਹ ਹੈ ਵੀ ਸਾਨੂੰ ਇਨਸਾਫ ਮਿਲੇ ਬਸ, ਜੋ ਗੱਲ ਹਕੀਕਤ ਹੈ ਉਹ ਸਹੀ ਹੋਵੇ ਬਸ। ਪੂਰੀ ਇਹਨਾਂ ਦੀ ਮਦਦ, ਜੋ ਵੀ ਕੋਈ ਗਰੀਬ ਪਰਿਵਾਰ ਹੈ ਉਹਨਾਂ ਦੇ ਮੰਮੀ ਰੇ ਤੇ ਗਰੀਬ ਪਰਿਵਾਰ ਹੈ, ਇਹਨਾਂ ਦੀ ਪੂਰੀ ਪੂਰੀ ਮਦਦ ਕੀਤੀ ਜਾਵੇ ਤੇ ਪੂਰਾ ਇਹਨਾਂ ਦਾ।
ਮੇਰਾ ਭਰਾ ਇੱਕ ਹੈ, ਅਸੀਂ ਚਾਰ ਭੈਣਾਂ ਏ ਤੇ ਇੱਕ ਬ੍ਰਦਰ ਏ।
ਤੇ ਕੱਲ ਦੇ ਕੱਲ ਦੇ ਕੱਲ ਦਾ ਗਾਇਬ ਹੋਇਆ ਵਿਆ ਏ। ਉਹਦੇ ਘਰ ਦੀ ਮਿਲਣ ਆਈ ਏ। ਉਸ ਤੋਂ ਬਾਅਦ ਫਿਰ ਗੁੜੀਆਂ ਨੂੰ ਘਰੇ ਛੱਡ ਤੇ ਉਸ ਤੋਂ ਬਾਅਦ ਚਲਾ ਗਿਆ ਏ ਤੇ ਪਤਾ ਨਹੀਂ ਉਹਦੇ ਨਾਲ ਇੱਕ ਮੁੰਡਾ ਵੀ ਹੈਗਾ ਸੀ ਉਹਦਾ ਬੇਲੀ ਦੋਸਤ, ਉਹਨਾਂ ਨਾਲ ਚਲਾ ਗਿਆ ਏ। ਹੁਣ ਪਤਾ ਨਹੀਂ ਰਾਹ ਤੇ ਗੋ- ਗਏ ਵੇ ਸੀ, ਅੱਠ ਵਜੇ ਤੇ ਗਏ ਵੇ ਸੀ ਤੇ ਸਾਨੂੰ ਸਵੇਰੇ ਸੁਬਾਹ ਹੀ ਪਤਾ ਲੱਗਾ ਵੀ ਪੰਜ ਵਜੇ ਤੇ ਵੀ ਐਕਸੀਡੈਂਟ ਹੋ ਗਿਆ ਹੈ। ਮੁੰਡਾ ਬਸ ਐਵੇਂ ਹੀ ਹੈ ਵੀ ਕੰਮ ਕਰਦਾ ਸੀ, ਆਪ ਖੇਤੀਬਾੜੀ ਦਾ ਹੀ ਕਰਦਾ ਸੀ। ਬਹੁਤ ਮਾੜੀ ਹਾਲਤ ਹੈਗੀ। ਸਾਡਾ ਇੱਕ ਹੀ ਭਰਾ ਹੈਗਾ ਸੀ ਕਿ ਸਾਨੂੰ ਇਨਸਾਫ ਚਾਹੀਦਾ ਹੈ ਤੇ ਕਾਰਵਾਈ ਚ ਕਰੋ। ਹਾਂਜੀ, ਉਹਦੇ ਤੇ ਪੁੱਛ ਦੱਸ ਹੋਣੀ ਚਾਹੀਦੀ, ਉਹਦੀ ਘਰ ਵਾਲੇ ਕੋਲ ਪੁੱਛ ਦੱਸ ਹੋਣੀ ਚਾਹੀਦੀ ਹੈ ਵੀ ਕੱਲ੍ਹ ਹੀ ਆਇਆ ਹੈ ਤੇ ਕੱਲ੍ਹ ਹੀ ਹਾਦਸਾ ਹੋ ਗਿਆ ਹੈ। ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਅੱਜ ਸਵੇਰ ਸਾਢੇ ਕੁ ਪੰਜ ਵਜੇ ਦੇ ਕਰੀਬ, ਛੇ ਵਜੇ ਸਾਨੂੰ information ਮਿਲੀ ਹੈ ਵੀ ਐਕਸੀਡੈਂਟ ਹੋਇਆ ਵਾ। ਅਸੀਂ ਮੌਕੇ ਤੇ ਆਏ ਜੀ ਤੇ ਰਾਹਗੀਰ ਪਤਾ ਪਤਾ ਲੱਗਿਆ ਬਾਅਦ ਚ ਵੀ ਇਹ ਮੁੰਡਾ ਨੂਰੇ ਕਾ ਦਾ ਜੀ, ਜਿਹਦਾ ਨਾਂ ਬੂਟਾ ਸਿੰਘ ਸਨ of Banta Singh ਤੇ ਮਿਹਨਤ ਮਜ਼ਦੂਰੀ ਕਰਦਾ ਸੀ। ਅਨਨੋਨ ਕੋਈ ਵਹੀਕਲ ਮਾ ਫੇਟ ਮਾਰ ਕੇ ਚਲਾ ਗਿਆ ਜੀ। ਬਾਕੀ ਤਲਾਸ਼ ਜਾਰੀ ਹੈ, ਮੁਕੱਦਮਾ ਦਰਜ ਕਰਤਾ ਜੀ ਤੇ ਬਾਕੀ ਫੁਟੇਜ ਵਗੈਰਾ ਵੇਖ ਕਢਾ ਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਵਾਂਗੇ।
ਮੁਕੱਦਮਾ ਕਿਸ ਤਰ੍ਹਾਂ ਦਰਜ ਕੀਤਾ ਗਿਆ? ਅਣਪਛਾਤੇ?
ਆ ਹਾਂਜੀ, ਅਨਨੋਨ ਵਹੀਕਲ ਚਾਲਕ।
ਕਿਹੜੀ ਧਾਰਾ 'ਚ ਕੀਤਾ ਗਿਆ ਜੀ?
ਇੱਕ ਸੌ ਛੇ ਬੀ ਐਨ ਐਸ, ਦੋ ਸੌ ਇਕਿਆਸੀ ਬੀ ਐਨ ਐਸ।
ਠੀਕ ਹੈ। ਕੋਈ ਪਰਿਵਾਰ ਵਾਲਾ ਦੇ ਕਹਿਣਾ ਮੁੰਡੇ ਦੇ ਨਾਲ ਕੋਈ ਲੜਕਾ ਵੀ ਹੈਗਾ ਸੀ, ਕੋਈ ਉਹਨਾਂ ਦਾ ਯਾਰ ਦੋਸਤ ਹੈਗਾ ਸੀ, ਉਹ ਵੀ ਨਾਲ ਸੀ, ਇਸ ਤਰ੍ਹਾਂ ਕਰ।
ਨਹੀਂ, ਉਹ ਉਹ ਨਾਲ ਨਹੀਂ ਹੈਗਾ ਸੀ, ਕਹਿੰਦੇ ਵੀ ਉੱਥੇ ਇਕੱਲਾ ਹੀ ਸੀਗਾ ਜੀ। ਇਹ ਵੀਡੀਓ ਜਿਹੜੇ ਰਿਕਾਰਡ ਕਢਾਇਆ, ਉਹਦੇ ਇਕੱਲਾ ਹੀ ਹੈ।
ਅੱਛਾ, ਕੋਈ ਵੀਡੀਓ ਸਾਹਮਣੇ ਆਈ ਹੈ?
ਹਾਂਜੀ ਹਾਂਜੀ ਉੱਥੇ ਫੁਟੇਜ ਆਈ ਸਾਹਮਣੇ, ਪਰ ਉੱਥੇ ਇਕੱਲਾ ਹੀ ਹੈ।
ਠੀਕ ਹੈ ਜੀ।
ਉਹ ਜਿੱਥੇ ਐਕਸੀਡੈਂਟ ਹੋਇਆ ਉੱਥੇ ਇਕੱਲਾ ਤੁਰ ਫਿਰ ਰਿਹਾ ਸੀ। ਇਹ ਦਾ ਮਤਲਬ ਹੈ ਪਰੋਂ ਪਿੰਡ ਤੋਂ ਜਲਾਲਾਬਾਦ ਨੂੰ ਆ ਰਿਹਾ ਸੀ। ਹੁਣ ਵਹੀਕਲ ਦਾ ਨਹੀਂ ਪਤਾ ਕਿਹੜੇ ਪਾਸੋਂ ਵੱਜਿਆ, ਸਾਈਡ ਤੇ ਹੀ ਹੈ ਜੀ। ਹਾਂ, ਡੈੱਡ ਬੋਡੀ ਸਾਈਡ ਤੇ ਹੀ ਪਈ ਸੀ, ਜਿਹੜੀ ਚਿੱਟੀ ਪੱਟੀ ਹੁੰਦੀ ਹੈ, ਉੱਥੇ ਪਈ ਸੀ। ਇਹ ਅਮੀਰ ਖਾਸ ਦੇ ਉਰਲੇ ਬੰਨੇ ਨੇੜੇ ਅਹ, ਦਰਗਾਹ ਹੈਗੀ ਬਾਬਾ ਖੱਜੀ ਪੀਰ ਦੀ, ਉੱਥੇ।
ਕਿੰਨੇ ਕੁ ਵਜੇ ਦੀ ਘਟਨਾ ਹੈ
ਇਹ ਇਸ, ਅਹ, ਤਕਰੀਬਨ ਛੇ ਸਵਾ ਛੇ ਵਜੇ।
ਅੱਜ?
ਹਾਂਜੀ ਹਾਂਜੀ ਸੁਬਾਹ।